ਲਓ ਵੀ ਮਿੱਤਰੋ, ਤੁਹਾਡਾ welcome ਸਾਡੇ ਵਲੌਗ ਦੇ ਵਿੱਚ। ਤੇ ਆਪਾਂ ਜਾ ਰਹੇ ਆਂ ਹੋਲੇ ਮਹੱਲੇ ਦੇ ਭਾਂਡੇ ਲੱਦਣ ਗੱਡੀ ਵਿੱਚ ਆਪਣੀ 'ਚ। ਤੇ ਬਾਲਣ ਆਪਾਂ ਲਾਤਾ ਸੀ ਆਹ ਗੱਡੀ ਵਿੱਚ, ਚੈੱਕ ਕਰੋ ਇੱਧਰ।
ਕੈਮਰੇ ਤੇ ਵਾਈਫਾਈ ਤੋਂ ਬਾਈ ਅਪਲੋਡ ਕਰ ਦੀਂ।
ਅਜੇ ਨਹੀਂ ਕਰਨਾ ਇਹਨੂੰ, ਖਲੋ ਜਾ। ਮਿੱਤਰੋ, ਆਪਾਂ ਗੱਡੀ ਲੈ ਆਂਦੀ ਸੀ ਘੁਮਾ ਕੇ ਉੱਧਰੋਂ ਇੱਧਰ। ਹੁਣ ਅਸੀਂ ਖੜ੍ਹਦੇ ਆਂ ਪਰਲੀ ਹਵੇਲੀ ਦੇ ਵਿੱਚ ਗੱਡੀ। ਤੇ ਬਾਲਣ ਆਪਾਂ ਲਾਤਾ ਸੀ ਅੱਧਾ, ਥੋੜ੍ਹਾ ਰਹਿ ਗਿਆ ਸਿਰਫ਼ ਬਾਲਣ।
ਹੈਲੋ।
ਪਹਿਲਾਂ ਲਿਆਉਣੇ ਉੱਧਰੋਂ ਬੈਂਚ ਪਰਲੀ ਹਵੇਲੀ ਆਪਣੀ ਚੋਂ, ਤੇ ਬੈਂਚ ਲੱਦ ਕੇ ਤੇ ਫੇਰ ਲਿਆਉਣੇ ਆ ਇੱਧਰੋਂ ਲੱਦੇ ਭਾਂਡੇ ਫੇਰ ਆਹ ਹਵੇਲੀ ਚੋਂ। ਤੁਹਾਨੂੰ ਹੁਣ ਵਿਖਾਉਂਦੇ ਆਂ ਪਰਲੀ ਹਵੇਲੀ ਜਾ ਕੇ ਮਾਹੌਲ ਚਾਲ। ਲਓ ਵੀ ਮਿੱਤਰੋ, ਅਸੀਂ ਰਾਹ ਵੇਖਣ ਆਏ ਆਂ ਇੱਥੇ, ਤੇ ਰਾਹ ਹੈ ਨਹੀਂ ਆ ਇੱਥੇ ਗਾੜੀ ਗੱਡੀ ਮੋੜਨ ਨੂੰ। ਕੋਈ ਨਹੀਂ, ਇੱਥੋਂ ਗੱਡੀ ਬੈਕ ਹੀ ਲੈ ਜਾਂਗੇ, ਗੱਡੀ ਪਹਿਲਾਂ ਲਾਈਏ ਸਾਈਡ ਤੇ ਕਰਕੇ ਤੇ ਫਿਰ ਆਪਾਂ ਲੱਦੀਏ ਭਾਂਡੇ ਭੂੰਡੇ।
ਇੱਧਰ ਮਾਰੀਏ ਸਿੱਧੀ ਗੱਡੀ।
ਸਿੱਧੀ ਇੱਥੇ ਵਾੜੀਏ।
ਸਿੱਧੀ ਬਾਹਰ ਕਰ ਲਾਂਗੇ।
ਉਹਦਾ ਇੱਥੇ ਗੱਡੀ ਘੁੰਮ ਜਾਣੀ ਵੈ, ਇੱਥੋਂ ਗੱਡੀ ਘੁਮਾ ਲੈਂਦੇ ਆਂ। ਆਹੋ, ਇੱਥੋਂ ਘੁਮਾ ਲਾਂਗੇ। ਆਹ ਗੱਡੀ ਮਾੜੀ ਕਰਾ ਲਾਂਗੇ ਸਾਈਡ ਤੇ।
ਜਾਂ ਸਿੱਧੀ ਲੈ ਕੇ ਨਾ ਬੈਕ ਕਰ ਲਈਂ ਇਹਨੂੰ।
ਆਹੋ।
ਬਾਹਰ ਨੂੰ ਕੱਢ ਲਾਂਗੇ।
Very good. ਆਓ ਪਹਿਲਾਂ ਤਾਲਾ, ਗੱਡੀ ਲਾਈਏ ਪਹਿਲਾਂ ਸਾਈਡ। ਲਓ ਵੀ ਮਿੱਤਰੋ, ਤਾਲਾ ਆਪਾਂ ਖੋਲ੍ਹਤਾ ਤੇ ਬੈਂਚ ਆਪਣੇ ਕਾਫੀ ਭਿੱਜੇ ਸਿਉਂਕ ਨਾਲ, ਕਿਉਂਕਿ ਲੈਂਟਰ ਆਪਣਾ ਥੋੜ੍ਹਾ ਚੋਂਦਾ ਵਾਲਾ। ਤੇ ਆਹ ਬੌਂਕਰ ਕਿੰਨੇ ਖੜ੍ਹੀ ਕੀਤੀ ਇੱਥੇ ਓਏ? ਆਹ ਬੈਂਚ ਆਪਾਂ ਲੱਦਣੇ ਸਾਰੇ ਗੱਡੀ ਦੇ ਵਿੱਚ। ਤੇ ਮੈਂ ਤੇ ਛਕਣੀ ਆ ਅਜੇ ਤੇ ਬਾਕੀ ਬੰਦੇ ਅਜੇ ਥੋੜ੍ਹੇ ਨੀਤੋਂ ਹੌਲੇ ਆਏ ਨਹੀਂ ਆ। ਮਿੱਤਰੋ, ਹੁਣ ਟਾਈਮ ਹੈਗਾ ਜੇ ਬੱਤਾ ਪੀਣ ਦਾ, ਜਿਹਨੇ ਜਿਹਨੇ ਆਉਣਾ ਵਾ, ਮੁੜ ਕੇ ਬੱਤਾ ਨਹੀਂ ਜੇ ਮਿਲਣਾ, ਕਿਉਂਕਿ ਮੁੜ ਕੇ ਪੈਸੇ ਘੱਟ ਜਾਣੇ ਆ ਚਾਰਜ ਵਾਸਤੇ। ਦੱਸ ਹਰਮਨ, ਕਿੰਨੇ ਦਾ ਚਾਰਜ ਆਪਣਾ?
1800।
ਨਹੀਂ, 18 ਥੋੜ੍ਹਾ, 4200 ਦਾ ਅਡੈਪਟਰ ਹੋਣਾ।
4200 ਦਾ ਅਡੈਪਟਰ ਹੀ ਹੋਣਾ ਕੱਲਾ।
ਓ ਮਾਈ ਗੌਡ।
ਲਓ ਵੀ ਮਿੱਤਰੋ, ਬੈਂਚ ਆਪਾਂ ਧੋਣੇ, ਧੋਤੇ ਆ ਤੇ ਬੈਂਚ ਹੁਣ ਡਏ ਸੁੱਕਣ। ਬੈਂਚ ਸੁੱਕ ਕੇ ਤੇ ਫੇਰ ਰੱਖਦੇ ਆ ਵਿੱਚ ਗੱਡੀ ਦੇ। ਆਪਣੀ ਗੱਡੀ ਆਈ ਭਰ ਕੇ, ਖੰਡ ਭਰੀ, ਖੰਡ ਜੰਮੂ ਦੀ। ਤੇ ਇਹ 'ਚ ਬੈਂਚ ਲੱਦਦੇ ਹੁਣ, ਸੁੱਕਦੇ ਆ ਤੇ ਮਾੜੇ ਜਿਹੇ। ਅਜੇ ਗਿੱਲੇ ਆ, ਧੁੱਪ ਵੀ ਚਲ ਗਈ ਹੁਣ, ਬੱਦਲ ਜਿਹਾ ਹੋ ਗਿਆ, ਕਾਫੀ ਬਾਰਿਸ਼ ਪੜੇਗੀ।
2500 ਰੁਪਏ ਦਿੱਤਾ, 2600।
ਓਏ ਓਏ, ਹਿਸਾਬ ਨਹੀਂ ਰਲਦਿਆ ਇੱਧਰ। ਅੱਜ ਇਹ ਛੋਟੇ ਬਿਸਕੁਟ ਖਾਣ ਡਿਆ ਵਾ, ਕੱਲ੍ਹ ਨੂੰ ਵੱਡੇ ਖਾਊਗਾ। ਏਦਾਂ ਪਾ ਲਏ ਆਪਾਂ ਸਪੀਕਰ, ਹੈਂ। ਲਓ ਵੀ ਮਿੱਤਰੋ, ਕਰਤਾ ਸ਼ੁਰੂ ਕੰਮ ਭਾਂਡਿਆਂ ਦਾ। ਭਾਂਡੇ ਆਪਣੇ ਧੁੱਪ ਗਏ ਸੀ ਉਦਣ। ਤੇ ਮੰਨੀ ਸੈੱਟ ਆ ਕੰਮ? ਹੈ ਠੀਕ ਆ। ਕੁਛ ਬੰਦੇ ਸਾਨੂੰ ਗੋਲੀ ਦੇ ਗਏ ਆ, ਆਏ ਨਹੀਂ ਪਰ। ਲਓ ਵੀ ਮਿੱਤਰੋ, ਟੀ ਬ੍ਰੇਕ ਹੋ ਗਈ ਆ, ਚੈੱਕ ਕਰੋ ਇੱਧਰ। ਭਾਂਡੇ ਆਪਾਂ ਲੱਦ ਤੇ ਹੁਣ ਬਾਲਣ ਡਏ ਆਪਾਂ ਲੱਦਣ ਗੱਡੀ 'ਚ, ਘੋੜੇ ਵਾਲੇ 'ਚ।
ਸਾਨੂੰ ਤੇ ਵਿਖਾ ਸਾਰੇ ਜਾਣੇ ਸੇਵਾਦਾਰ।
ਗੱਡੀ ਲਓ ਵੀ ਸੇਵਾਦਾਰ ਮੰਨੀ ਸਿੰਘ। ਓਹੋ, ਭੁਜੀਆ। ਭੁਜੀਆ ਗਾਇਸ, ਭੁਜੀਆ।
ਤੇ ਆਹ ਹੁਣ ਬਾਲਣ ਜਿਹੜਾ ਆਪਾਂ ਘੋੜੇ ਦੇ ਵਿੱਚ ਕਰਨਾ ਵਾ।
ਪਾਇਆ ਨਵਾਂ।
ਤੇ ਉਹ ਵੀ ਟਿੱਪਰ ਆਪਣਾ ਖਾਲੀ ਹੋਣ ਡਿਆ ਰੇਤਾ ਦਾ, ਆਰਡਰ ਸੀ ਇੱਥੇ ਇੱਕ।
ਦੂਜਾ ਚੱਕਰ ਇਹਦਾ।
ਤੇ ਦੂਜੀ ਗੱਡੀ ਆਪਣੀ ਉਹ ਲੱਗੀ ਸਾਹਮਣੇ।
ਕਰੇਗਾ, ਜਿਹੜੇ ਨਹੀਂ ਆਏ ਉਹਨਾਂ ਦੀ ਵੀ ਮਿਹਰਬਾਨੀ, ਜਿਹੜੇ ਆਏ ਉਹਨਾਂ ਦੀ ਵੀ ਮਿਹਰਬਾਨੀ।
ਮੈਂ ਨਾ ਸਭ ਦੀ ਮਿਹਰਬਾਨੀ ਬਾਬਾ ਜੀ, ਸਭ ਤੇ ਕਿਰਪਾ ਕਰੋ। ਠੀਕ ਆ ਜੀ।
ਕਰਾਉਣ ਵਾਲਾ ਬਾਬਾ ਨਾਨਕ ਆ। ਵਾਲਾ ਵੀਰ ਬਾਬਾ ਨਾਨਕ ਆ, ਆਪਾਂ ਕਰਨ ਵਾਲੇ ਕੋਈ ਨਹੀਂ ਆ।
ਇਹ ਵੀਰ ਮਹਾਰਾਜ ਨੇ ਸਿਰਫ ਬਹਾਨਾ ਬਣਾਇਆ ਸਾਡਾ ਵੀ ਤੁਸੀਂ ਸੇਵਾ ਕਰਨੀ ਹੈ।
ਆਪੇ ਕਰਾਉਂਦਾ ਸੇਵਾ ਆਪਣੇ ਕੋਲ। ਜਰੀਆ ਆਪਾਂ ਜਰੀਆ।
ਕਰਮ ਹੀ ਆਪੋ ਆਪਣੇ ਵੀਰ, ਜਿਹੜਾ ਕਰੂਗਾ ਲੈ ਜੂਗਾ।
ਜਿਹੜਾ ਕਰ ਲੂਗਾ ਲੈ ਜੂਗਾ ਕੁਛ, ਨਹੀਂ ਤੇ ਫਿਰ ਵੱਜਦਾ
ਨਹੀਂ ਤੇ ਦੋ ਤਿੰਨ ਦਿਨਾਂ 'ਚ ਪੈ ਜਾਣਾ ਪਟਾਕਾ। ਪਟਾਕਾ ਪੈ ਜੂ ਉਹਦਾ।
ਹੈਲੋ ਗਾਇਸ, ਇੱਧਰ।
ਆਹ ਬਣੀ ਯਾਰ ਸੋਜੀ ਕਾਹਤੋਂ ਪਈ ਅੱਖਾਂ ਨੇ ਮੇਰੇ।
ਦੂਜਾ ਬੰਦਾ।
ਆ ਮੁੰਡਿਓ, ਨਵਾਂ ਮੁੰਡਾ ਭਰਤੀ ਹੋਇਆ।
ਹੈਪੀ ਬ੍ਰੇਕ ਖਾਂਦਾ ਤਾਂ ਕਰਕੇ ਅੱਖਾਂ ਸੁੱਜ ਗਈਆਂ।
ਓਏ ਮਿੱਤਰੋ, ਹੁਣ ਇਹਦੇ ਵਿੱਚ ਆਪਾਂ ਕਰਨਾ ਵਾ ਟਰਾਂਸਫਰ ਸਾਰਾ ਬਾਲਣ।
ਬੇੜੇ ਨੇ ਪੀਤਾ ਬਹੁਤ ਆਪ।
ਤੇ ਉਹ ਗੱਡੀ ਆਪਣੀ ਲੱਗੀ ਆਪਣਾ।
ਚੁੱਪ ਕਰ ਜਾ ਆਪਾਂ।
ਡਾਲਾ ਖੋਲ ਬੇਟਾ ਜੀ।
ਗੱਡੀ ਹੋ ਗਈ ਖਾਲੀ ਆਪਣੀ ਓਏ।
ਮਾਮਾ, ਉਹਦਾ ਖੋਲ।
ਲਓ ਵੀ ਮਿੱਤਰੋ, ਬਾਲਣ ਆਪਣਾ ਲੱਦਿਆ ਗਿਆ ਵਾ ਤੇ ਰਹਿ ਗਿਆ ਥੋੜਾ ਹੀ। ਤੇ ਗੱਡੀ ਆਪਾਂ ਲਾਤੀ ਆ ਉੱਥੇ, ਸਵੇਰੇ ਪਾਵਾਂਗੇ ਤਰਪਾਲ ਇੱਥੇ। ਤੇ ਗੱਡੀ ਆਪਾਂ ਫੇਰ ਲੈ ਗਏ ਉੱਥੇ ਤੇ ਲਿਆਉਂਦੇ ਆਂ ਅੰਦਰੋਂ ਲੱਦ ਕੇ ਬਾਲਣ ਫੇਰ ਗੱਡੀ 'ਚ। ਤੇ ਮਾਨ ਸਾਹਿਬ ਆ ਹੁਣ ਆਏ ਸਾਡੇ 12 ਵਜੇ ਉੱਠ ਕੇ। ਦੇਖੋ ਵੀ ਮੁੰਡਿਓ, ਮੁੰਡਾ ਵੱਡਾ ਜਿਹਾ ਫੋਨ ਲਈ ਫਿਰਦਾ।
ਨਵਾਂ ਹੀ ਫੋਨ ਲਿਆ।
ਆਈਪੈਡ ਲਿਆਂਦਾ ਮੁੰਡੇ ਨੇ ਨਵਾਂ।
ਗੇਮ ਖੇਡਣ।
ਗੇਮ ਖੇਡਣ ਲੈਂਦਾ ਸਿਰਫ।
ਇੱਕ ਵਾਰੀ ਲਾ ਲੈਂਦੇ।
ਲਓ ਵੀ ਮਿੱਤਰੋ, ਭਾਂਡੇ ਭੁੰਡੇ ਆਪਾਂ ਲੱਦ ਆਏ, ਨਾਲੇ ਬਾਲਣ ਵੀ ਲੱਦ ਆਏ ਆ। ਹੁਣ ਆਪਾਂ ਖਾਣ ਲੱਗੇ ਆ ਲੰਗਰ ਪਾਣੀ। ਵੇਖੋ ਇੱਧਰ ਮੁੰਡਾ ਗੇਮ ਖੇਡ ਰਿਹਾ ਹੈ, PUBG ਖੇਡ ਰਿਹਾ ਹੈ ਮੁੰਡਾ। ਨਾਲ ਸਾਡੇ ਬੇਟਾ ਹੈ ਬੇਟਾ ਜੀ।
ਇਹਦਾ ਫੋਨ ਮੁੰਡੇ ਦਾ।
ਜੇ ਕਿਸੇ ਨੇ ਸਪੀਕਰਾਂ ਦਾ ਕੰਟਰੈਕਟ ਕਰਨਾ ਹੋਵੇ, ਇਹਨਾਂ ਸੰਪਰਕ ਕਰਨਾ। ਨੰਬਰ ਦੱਸ ਆਪਣਾ ਓਏ।
ਹੈਂ ਮੇਰਾ?
93 ਦੇ ਓਏ ਨੰਬਰ 93560।
ਨਹੀਂ ਨਹੀਂ, 62830 77200।
ਦੂਜਾ ਕਿਹੜਾ ਹੁੰਦਾ?
ਲਓ ਵੀ ਮਿੱਤਰੋ, ਵਲੌਗ ਬਣਾਉਂਦਾ ਸਾਨੂੰ ਚੇਤਾ ਨਹੀਂ ਰਿਹਾ। ਅਗਲਾ ਦਿਨ ਵੀ ਹੋ ਗਿਆ ਤੇ ਹੁਣ ਆਪਾਂ ਤਰਪਾਲ ਡਏ ਪਾਉਣ, ਚੇਤਾ ਆ ਗਿਆ ਸਾਨੂੰ। ਜਾਲ ਆਪਾਂ ਪਾਤਾ ਵਾ, ਹੁਣ ਇਹਦੇ ਤੇ ਸੁੱਟਦੇ ਆਂ ਤਰਪਾਲ। ਤਰਪਾਲ ਤਾਂ ਸੁੱਟ ਕੇ ਤੇ ਫਿਰ ਰੱਸੇ ਮਾਰਦੇ ਆਂ ਗੱਡੀ ਦੇ ਉੱਤੇ। ਭਾਂਡੇ ਭੂੰਡੇ ਆਪਾਂ ਲਾਤੇ ਸੀ ਗੱਡੀ ਦੇ ਵਿੱਚ, ਤੁਸੀਂ ਵੇਖਿਆ ਹੀ ਆ ਪਰ ਪਿੱਛੇ।
ਬਾਬਾ ਜੀ ਬੈਠੇ ਆ।
ਬੰਦਾ ਡਿਆ ਛਿੱਲਣ, ਪਰ ਛਿੱਲਣ ਜਾਣ ਡਿਆ। ਓਏ ਮਿੱਤਰੋ, ਟੀ ਟਾਈਮ ਹੋ ਗਿਆ ਸਾਡਾ।
ਉਹਦੀ ਦੁਕਾਨ, ਉਹਦੀ ਤੇ ਸਾਲੇ ਆਈਡੀ ਜੈਸਮੀਨ ਆ। ਦਿਖਾ ਬਿਸਕੁਟ ਕਿੰਨੇ ਸਾਰੇ।
ਬਿਸਕੁਟ ਨਾ ਖਾ ਖੂ ਲਏ ਸਾਰੇ।
ਆ ਵੀ ਦਿਖਾ।
ਫੁੱਲੇ ਫਾਲੇ ਵੀ ਖਾ ਲਓ।
ਤੇ ਆ ਵੀ ਥੋੜੇ ਥੋੜੇ ਹੈਗੇ ਆ। ਪੌਪਕੌਰਨ ਵੀ ਹੈਗੇ ਸਾਡੇ ਕੋਲ। ਬੋਨ ਬੋਨ ਵੀ ਖਾਧੇ ਅਸੀਂ। ਥੋੜਾ ਸਾਨੂੰ ਨਾ ਚੇਤਾ ਭੁੱਲ ਜਾਂਦਾ ਵੀ ਅਸੀਂ ਬਲੌਗਰ ਆ। ਬਾਕੀ ਅਸੀਂ ਮਤਲਬ ਟੌਫੀਆਂ ਵੀ ਲਿਆਂਦੀਆਂ ਥੋੜੀਆਂ ਜਿਹੀਆਂ ਅਸੀਂ। ਆ ਦੋ ਹੀ ਆ ਟੌਫੀਆਂ।
ਹੌਲੀ ਹੌਲੀ ਕੱਢਾਂਗੇ ਕਿਹਾ ਵੀ।
ਨਹੀਂ, ਇੱਕ ਹੀ ਇਹੋ ਹੀ ਆ। ਉਹ ਇਹੋ ਹੀ ਆ। ਲਓ ਵੀ ਮਿੱਤਰੋ, ਨਵੀਂ ਤਰਪਾਲ ਆਪਾਂ ਉੱਤੇ ਪਾਤੀ ਆ। ਇਹਦੇ ਤੋਂ ਹੁਣ ਫਿਰ ਕਾਲਾ ਬੁਰਕਾ ਪਾਉਣਾ ਆਪਾਂ ਵਾਲਾ। ਹਵਾ ਹੀ ਬੜੀ ਵਗਣ ਡਈ ਆ ਤੇ।
ਓਹੋ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ। ਲਓ ਵੀ ਮਿੱਤਰੋ, ਤਰਪਾਲ ਪਾਤੀ ਆ। ਲਓ ਵੀ ਮਿੱਤਰੋ, ਤਰਪਾਲ ਪਾਤੀ ਆਪਾਂ, ਚੈੱਕ ਕਰੋ ਇੱਧਰ। ਤੇ ਹਾਂ, ਓਕੇ ਹੋ ਗਈ ਰਿਪੋਰਟ ਆਪਣਾ ਗੱਡੀ ਆ। ਸਾਰੇ ਬੰਦਿਆਂ ਤਰਪਾਲ ਪਾਈ ਆਪਣਿਆਂ ਨੇ, ਕਰੋ ਚੈੱਕ ਇੱਧਰ।
ਫੋਨ ਕਿੱਧਰ ਈ?
ਫੋਨ ਘਰ ਆ, ਚਾਰਜ ਲੱਗਾ ਵਾ।
ਆ ਤੇਰਾ ਚਾਰਜ ਨਹੀਂ ਹੁੰਦਾ।
ਸੱਚ ਮਿੱਤਰੋ, ਚੇਤਾ ਆਇਆ, ਆਈਫੋਨ 17 ਆਇਆ ਆਪਾਂ ਨੂੰ ਬਾਹਰੋਂ। ਆਪਣੇ
ਪ੍ਰੋ ਮੈਕਸ ਤੇ ਬੋਲਾ।
ਆਪਣੇ ਭਰਾ ਨੇ ਬਾਹਰੋਂ ਘੱਲਿਆ ਤੇ ਅਗਲਾ ਵਲੌਗ ਨਾ ਆਪਾਂ ਉੱਚ ਹੀ ਬਣਾਵਾਂਗੇ, ਕਿਉਂਕਿ ਆ
ਲੇਂਡੇ ਜਿਹੇ ਫੋਨ ਚ ਬਣਾ ਰਹੇ ਨੇ।
ਤੇ ਕਰੋ ਚੈੱਕ ਇੱਧਰ। ਆ ਗਿਆ, ਆ ਗਿਆ, ਗੱਡੀ ਲੌਕ ਕਰਕੇ। ਓਏ ਚਾਰਜ ਕੱਢ ਲਿਆ ਆਪਣਾ। ਓਏ ਹਰਮਨ, ਚਾਰਜ ਕਰੋ ਚੈੱਕ ਇੱਧਰ ਮਿੱਤਰੋ। ਜੈਕਟ ਕੱਢਦੀ ਗੱਡੀਆਂ ਦੀ ਓਏ। ਇੱਧਰ ਥੋੜੀ ਜਿਹੀ ਨਾ ਖਰਾਬ ਹੋ ਗਈ ਆ, ਨਵੀਂ ਤਰਪਾਲ ਹੀ ਨਾ ਸੈੱਟ ਨਹੀਂ ਹੋਈ ਤਾਂ ਕਰਕੇ। ਬਾਕੀ ਚਲੋ ਓਕੇ ਆ।